ਨਿਕਲੀ ਹੈ, ਔਰ ਗੰਗਾ ਕੋਈ ਨਹੀਂ ਨਿਕਲੀ ਹੈ। ਇਹਨੂੰ ਇਹ ਗੰਗਾ ਮੰਨ ਲਿਓ ਤੁਸੀਂ, ਇਹ ਗੰਗਾ ਨਿਕਲੀ ਹੋਈ ਹੈ ਇਹਨਾਂ ਦੇ ਸਿਰ ਚੋਂ। ਜਿਹੜੀ ਦੇਵਤੇ ਦੀ ਗੰਗਾ ਹੈ, ਗੰਗਾ ਹੀ ਨਿਕਲਦੀ ਹੈ। ਐ ਨਿਕਲਦੀ ਹੁੰਦੀ ਹੈ ਗੰਗਾ, ਉੱਕਣ ਨਹੀਂ ਨਿਕਲਦੀ ਜਿਵੇਂ ਇਹ ਕਹਿੰਦੇ ਨੇ। ਮਾਨੋ ਜਟਾ ਧਰ ਕੀ ਜੱਟ ਸੇ, ਜਟਾ ਧਰ ਸ਼ਿਵ ਜੀ ਹੈ।
ਜਨ ਰੋਸ ਕੈ।
ਗੁੱਸੇ ਨਾਲ ਜਿਹੜਾ ਨੀਰ ਨਿਕਲਿਆ, ਗੁੱਸਾ ਰਾਖਸ਼ੀ ਜਾਂਦਾ ਨਿਕਲ ਰਿਹਾ, ਗੁੱਸੇ ਨਾਲ ਨਿਕਲਿਆ ਨਾ। ਰੋਸ ਕੇ ਗੰਗਾ ਕੋ ਨੀਰ ਢਰਿਆ ਹੋਇਆ ਆ, ਗੰਗਾ ਜਲ ਨਿਕਲਦਾ ਦਿਮਾਗ ਚੋਂ, ਐ ਨਿਕਲਦਾ ਹੁੰਦਾ ਗੰਗਾ ਜਲ, ਉਹ ਨਹੀਂ ਹੁੰਦਾ ਗੰਗਾ ਜਲ। ਰਾਖਸ਼ੀ ਕੱਢਦੇ ਹੁੰਦੇ ਨੇ ਗੰਗਾ ਜਲ ਇਹਨਾਂ ਦਾ, ਫੇਰ ਨਹੀਂ ਬੋਲਦੇ ਵੀ ਗੰਗਾ ਜਲ ਨਿਕਲਦਾ। ਕਹਿੰਦੇ ਅਸੀਂ ਕੱਢਦੇ ਹਾਂ ਗੰਗਾ ਜਲ ਤੁਹਾਡਾ, ਉਹਦੇ ਤਾਂ ਨਹੀਂ ਨਿਕਲਿਆ, ਤੁਹਾਡੇ ਕੱਢ ਦਿੰਦੇ ਆ। ਪਰ ਕੱਢਦਾ ਨੇ, ਚਿੱਟੀ ਚਿੱਟੀ ਮੱਝ ਹੁੰਦੀ ਹੈ, ਉਹ 'ਚ ਖੂਨ ਵਹਿੰਦਾ ਜਦ ਉਹ ਗੰਗਾ ਜਲ ਨਿਕਲਿਆ ਹੁੰਦਾ। ਅਸਲ 'ਚ ਕਹਿ ਕੁਛ ਹੋਰ ਰਹੇ ਨੇ, ਵਿੱਚੇ ਕੋਈ ਸਮਝਾ ਡੂੰਘੀ ਗੱਲ ਕਰ ਰਹੇ ਨੇ, ਸਿੱਧੀ ਨਹੀਂ ਕਰ ਰਹੇ। ਹੁਣ ਸਮਝੇ ਕੌਣ ਇਹਨੂੰ? ਗੱਲ ਕਹਿ ਬੁਝਾਰਤ ਬੁੱਝਣ ਵਾਲੀ ਫੇਰ ਵੀ ਹੈ। ਕੋਈ ਗੰਗਾ ਨਹੀਂ ਨਿਕਲੀ, ਆ ਗੰਗਾ ਨਿਕਲੀ ਆ, ਕੱਢਤੀ ਦੇਵਤਿਆਂ ਨੇ। ਦੇਵਤਿਆਂ ਦੀ ਗੰਗਾ ਆ ਨਿਕਲ ਆਈ, ਰਾਖਸ਼ਾਂ ਨੇ ਕੱਢਤੀ। ਇਹ 'ਚ ਕਰ ਲੋ ਇਸ਼ਨਾਨ।
ਬਾਰ ਸਿਵਾਰ ਭਏ ਤੈ ਠੌਰ ਸੋ, ਫੇਨ ਜੋ ਛਤਰ ਫਿਰੇ ਤਰਤਾ।
ਇਹ ਜਿਹੜੀ ਚੱਲੀ ਆ ਨਦੀ ਗੰਗਾ ਦੀ, ਇਹਦੇ ਵਿੱਚ ਕੀ ਆ? ਕਹਿੰਦੇ ਆ ਗੰਗਾ ਚੱਲ ਗਈ ਉਹਨਾਂ ਦੀ, ਇਹਦੇ 'ਚ ਆ ਜਿਹੜੀਆਂ ਬਾਹਾਂ ਨੇ, ਛੱਤਰ ਨੇ, ਜਿਹੜੇ ਛਤਰੀਆਂ ਸੀ ਨਾ ਉਹਨਾਂ ਦੀਆਂ ਰਥਾਂ ਨੂੰ ਹੁੰਦੇ ਨੇ ਛੱਤਰ, ਉਹਦੇ ਨਾਲ ਬੜੀ ਲੱਕੜੀ ਹੁੰਦੀ ਹੈ ਮੋਟੀ ਝੱਡਾ। ਉਹ ਤਾਂ ਛੱਤਰ ਤਾਂ ਐ ਤੁਰੇ ਫਿਰਦੇ ਨੇ ਜਿਵੇਂ ਬੁਲਬੁਲਾ, ਜਿਵੇਂ ਉਹ ਫੇਨ ਹੁੰਦੀ ਹੈ ਨਾ, ਫੇਨ, ਫੇਰ ਕਹਿੰਦੇ ਝੱਗ ਨੂੰ।
ਚੱਲ
ਛਤਰੀਆਂ ਐ ਤਰਦੀਆਂ ਨੇ ਖੂਨ ਦੇ ਵਿੱਚ ਜਿਵੇਂ ਝੱਗ ਤਰਦੀ ਹੁੰਦੀ ਹੈ, ਝੱਗ ਹੁੰਦੀ ਹੈ ਨਾ।
ਕਰ ਅੰਗੁਲ ਕਾ ਸਫਰੀ ਤਲਫ ਹੈ, ਪੁਜ ਕਾਟ
ਕਰ ਉਂਗਲ ਕਾ, ਉਂਗਲੀਆਂ ਵੱਢੀਆਂ ਹੋਈਆਂ ਐ ਤੜਫਦੀਆਂ ਨੇ ਵਿੱਚ, ਐ ਲੱਗਦੀਆਂ ਨੇ ਖੂਨ 'ਚ ਜਿਵੇਂ ਮੱਛੀਆਂ ਤੜਫਦੀਆਂ ਹੁੰਦੀਆਂ ਨੇ।
ਸਫਰੀ ਤਲਫ ਹੈ,
ਹੱਥ ਦੇ ਪੰਜੇ ਵੱਢੇ ਨੇ ਨਾ, ਉਂਗਲੀਆਂ ਵਿੱਚ ਐ ਹਿਲਦੀਆਂ ਨੇ ਜਿਵੇਂ ਮੱਛੀਆਂ ਤੜਫਦੀਆਂ ਹੁੰਦੀਆਂ ਨੇ ਪਾਣੀ 'ਚ, ਗੰਗਾ 'ਚ ਤੜਫਦੀਆਂ ਹੁਣ ਮੱਛੀਆਂ ਉੱਤੇ ਆ ਕੇ ਤਲਫ ਹੈ।
ਪੁਜ ਕਾਟ ਭੁਝੰਗ ਕਰੇ ਕਰਤਾ।
ਜਿਹੜੀ ਬਾਂਹ ਵੱਢੀ ਹੋਈ ਹੈ ਵਿੱਚ ਐ ਤਰਦੀ ਜਾਂਦੀ ਹੈ ਜਿਵੇਂ ਸੱਪ ਰੁੜਦਾ ਜਾਂਦਾ ਹੁੰਦਾ ਪਾਣੀ 'ਚ।
ਹਾਏ ਨਕਰ ਧੁਜਾ ਧਰੁਮ ਸਰੌਣ ਨੀਰ ਮੈਂ, ਚੱਕਰ ਜਿਉ ਚੱਕਰ ਫਿਰੇ ਕਰਤਾ।
ਹਾਂ, ਨੱਕਰ ਨੱਕਰ ਕਹਿੰਦੇ ਨੇ ਜਿਹੜੇ ਨਾਕੇ ਹੁੰਦੇ ਨੇ ਉਹ ਘੜਿਆਲ, ਘੜਿਆਲ ਨਹੀਂ ਹੁੰਦੇ ਮਗਰਮੱਛ, ਮਗਰਮੱਛ
ਹੈ ਨਕਰ ਤੁਝਾ।
ਤੁਜਾ ਜਿਹੜੀ ਹੈਗੀ ਹੈ, ਉਹਦਾ ਬੜਾ ਹੁੰਦਾ ਖੰਭ, ਖੰਭਾ ਜਿਹਦੇ ਤੇ ਤੁਜਾ ਹੁੰਦੀ ਹੈ, ਉਹ ਐ ਜਾਂਦੇ ਨੇ ਵਿੱਚ ਰੁੜੇ
ਦਰਮ ਸਰਾਉਣਤ ਨੀਰ ਮੈਂ।
ਦਰਮ ਬੜੇ ਬੜੇ, ਜਿਹੜਾ ਸਰੌਣ ਤਨੀਰ ਹੈ, ਜਿਹੜਾ ਖੂਨ ਹੈ, ਖੂਨ ਦੇ ਵਿੱਚ ਐ ਤੁਰੇ ਜਾਂਦੇ ਨੇ ਜਿਵੇਂ ਘੜਿਆਲ ਤੁਰਿਆ ਜਾਂਦਾ ਹੁੰਦਾ। ਉਹਦੇ ਖੰਭਾਂ ਦੇ ਡੰਡੇ ਨੇ ਬੜੇ ਬੜੇ ਮੋਟੇ, 14-15 ਫੁੱਟ ਹੁੰਦਾ ਹੈ ਨਾਕਾ, 15-15 ਫੁੱਟ ਦੇ ਬੱਲੇ ਐ ਤੁਰੇ ਜਾਂਦੇ ਨੇ ਜਿਵੇਂ ਨਾਕੇ ਰੁੜਦੇ ਜਾਂਦੇ ਹੁੰਦੇ ਨੇ।
ਚੱਕਰ ਜਿਉ ਚੱਕਰ ਫਿਰੇ ਗਰਤਾ।
ਜਿਹੜੇ ਪਹੀਏ ਨੇ ਰਥਾਂ ਦੇ, ਉਹ ਐ ਤੁਰੇ ਜਾਂਦੇ ਨੇ ਜਿਵੇਂ ਘੁੰਮਣ ਘੇਰੀ ਚੱਲਦੀ ਹੁੰਦੀ ਹੈ। ਘੁੰਮਣ ਘੇਰੀਆਂ ਨਹੀਂ ਚੱਲਦੀ ਹੁੰਦੀਆਂ ਦਰਿਆਵਾਂ ਦੇ ਵਿੱਚ, ਉਹ ਚੱਕਰ ਐ ਤੁਰੇ ਜਾਂਦੇ ਨੇ ਵਿੱਚ ਘੁੰਮਣ ਘੇਰੀਆਂ ਕਰਦੇ ਉੱਚੇ ਨੀਵੇਂ ਥਾਂ ਦੇ ਵਿੱਚ ਜਾਂ ਖੂਨ ਚੱਲਦਾ।
ਤਬ ਸੁੰਭ ਨਸੁੰਭ ਦੋਹੂੰ ਮਿਲ ਦਾਨਵ, ਮਾਰ ਕਰੀ ਰਣ ਮੈਂ ਸਰਤਾ।
ਸੁੰਭ ਨਸੁੰਭ ਦੋਹਾਂ ਦਾਨਵਾਂ ਨੇ ਐ ਨਦੀ ਬਹਾਤੀ ਖੂਨ ਦੀ, ਐ ਰੁੜਦਾ ਜਾਂਦਾ ਸਭ ਕੁਝ। ਨਕਸ਼ਾ ਹੈ ਉਹਦਾ ਨਦੀ ਦਾ। ਹਾਂਜੀ, ਸਰਤਾ ਨਦੀ ਨੂੰ ਕਹਿੰਦੇ ਨੇ।
ਦੋਹਰਾ। ਸੁਰ ਹਾਰੇ ਜੀਤੇ ਅਸੁਰ, ਲੀਨੇ ਸਕਲ ਸਮਾਜ।
ਸੁਰ ਹਾਰੇ, ਦੇਵਤੇ ਸਾਰੇ ਹਾਰ ਗਏ, ਹਥਿਆਰ ਸੁੱਟ ਦਿੱਤੇ।
ਅਸੁਰ ਲੀਨੇ ਸਕਲ ਸਮਾਜ।
ਜੀਤੇ ਅਸੁਰ, ਅਸੁਰ ਜਿੱਤ ਗਏ, ਰਾਖਸ਼ ਜਿੱਤ ਗਏ, ਸਾਰਾ ਕੁਝ ਖੋਹ ਲਿਆ, ਸਾਰਾ ਕੁਝ ਸਟਾ ਲਿਆ ਇਹਨਾਂ ਦਾ।
ਦੀਨੋ ਇੰਦਰ ਭਜਾਏ ਕੈ, ਮਹਾਪ੍ਰਬਲ ਦਲ ਸਾਜ।
ਇੰਦਰ ਭਜਾਤਾ ਉੱਥੋਂ, ਇੰਦਰ ਭੱਜ ਗਿਆ, ਮੈਦਾਨ ਚੋਂ ਬਾਹਰੇ ਭੱਜ ਗਿਆ। ਮਹਾਪ੍ਰਬਲ ਦਲ ਸਾਜ, ਐਸਾ ਪ੍ਰਬਲ ਦਲ ਸਾਜਿਆ, ਇੰਦਰ ਭਜਾਤਾ, ਇੰਦਰਾਪੁਰੀ ਚੋਂ ਹੀ ਕੱਢਤਾ। ਇੰਦਰਾਪੁਰੀ ਤੇ ਕਬਜ਼ਾ ਕਰ ਲਿਆ ਰਾਖਸ਼ਾਂ ਨੇ। ਹੁਣ ਇਹਨਾਂ ਦੀ ਇੰਦਰਾਪੁਰੀ ਤਾਂ ਰਾਖਸ਼ ਵੀ ਕਬਜ਼ਾ ਕਰ ਸਕਦੇ ਨੇ, ਐਸੀ ਇੰਦਰਾਪੁਰੀ ਹੋਣੀ ਹੈ ਜਿਨ੍ਹਾਂ ਦੀ। ਉਹ ਤਾਂ ਇੰਦਰਾਪੁਰੀ ਡੰਡੇ ਵਾਲੇ ਦੀ ਹੈ, ਜਿਹਦੀ ਲਾਠੀ ਉਹਦੀ ਮੈਸ। ਉਹ ਤਾਂ ਇੰਦਰਾਪੁਰੀ ਉਹ ਮੈਸ ਹੈ ਡਾਂਗ ਵਾਲੇ ਦੀ ਹੈ, ਜਿਹਦੀ ਡਾਂਗ ਤਕੜੀ ਉਹਦੀ ਇੰਦਰਾਪੁਰੀ। ਉਹ ਨਹੀਂ ਦੂਈ ਅਸਲੀ ਇੰਦਰਾਪੁਰੀ ਨਹੀਂ ਡਾਂਗ ਵਾਲੇ ਦੀ ਹੈ। ਉਹਦੀ ਤਾਂ ਸਭ ਤੋਂ ਬੜੀ ਡਾਂਗ ਹੈ ਮਾਲਕ ਦੀ, ਉਹਦੀ ਨਹੀਂ, ਉਹਦਾ ਕੋਈ ਸਾਨੀ ਨਹੀਂ ਹੈ। ਅਸਲੀ ਇੰਦਰਾਪੁਰੀ ਦੇ ਮਾਲਕ ਦਾ ਕੋਈ ਸਾਨੀ ਨਹੀਂ ਹੈ। ਅਸਲੀ ਜਿਹੜੀ ਅਮਰਾਪੁਰੀ ਹੈ, ਅਮਰਾਪੁਰੀ ਜਿਹੜੀ ਅਸਲੀ ਹੈ, ਉਹਦਾ ਕੋਈ ਸਾਨੀ। ਨਕਲੀ ਸੀ ਨਾ, ਨਕਲੀਆਂ ਦਾ ਇਹੀ ਹਾਲ ਹੁੰਦਾ, ਨਕਲੀਆਂ ਦੇ ਦੁਸ਼ਮਣ ਦਾ ਕਬਜ਼ਾ ਹੋ ਜਾਂਦਾ। ਉਹ ਤੋਪਾਂ ਵਾਲੇ, ਟੈਂਕਾਂ ਵਾਲੇ, ਹਿੰਦੁਸਤਾਨ ਦੀ ਫੌਜ ਅੰਮ੍ਰਿਤ ਸਰੋਵਰ ਤੇ ਕਬਜ਼ਾ ਕਰ ਲਿਆ ਜਿਹੜਾ ਪਰਮੇਸ਼ਰ ਦਾ, ਕਰ ਲੈ ਜਾ ਕੇ ਪਹਿਲਾਂ ਕਿਵੇਂ ਕਰ ਲੂ। ਅਸਲੀ ਅੰਮ੍ਰਿਤ ਸਰੋਵਰ ਤੇ ਕਬਜ਼ਾ ਕਰ ਲੈਣ ਭਲਾ ਜਾ ਕੇ ਕਿਵੇਂ ਕਰ ਲੈਣਗੇ। ਨਕਲੀ ਜੇ ਜਾ ਵੜੇ ਨਾ, ਅਸਲੀ ਹੁੰਦਾ ਕਿਵੇਂ ਜਾ ਵੜਦੇ। ਉਹ ਵੀ ਰਾਖਸ਼ਾਂ ਦੀ ਯਾਰ ਇਹੀ ਲੜਾਈ ਸੀ, ਇਹੋ ਜਿਹੀ ਲੜਾਈ ਸੀ, ਉਹ ਜਿਹੀ ਇਹ ਹੈ।
ਉਹ ਦੈਂਤ ਸੀ ਲੜਨ ਵਾਲੇ, ਦੇਵਤੇ ਸੀ। ਇਹ ਦੇਵਤੇ ਸੀ, ਉਹ ਦੈਂਤ ਸੀ। ਐਸੀ ਲੜਾਈ ਸੀ ਉਹ। ਐਸੀ ਲੜਾਈ ਨਹੀਂ ਲੜਦੇ ਹੁੰਦੇ ਗੁਰਮੁਖ। ਗੁਰਮੁਖ ਐਸਾ ਨਹੀਂ ਕੰਮ ਕਰਦੇ ਹੁੰਦੇ। ਗੁਰਮੁਖ ਦੇਖਦੇ ਹੁੰਦੇ ਨੇ ਲੜਾਈ ਨੂੰ, ਇਹ ਜੀ ਨੂੰ। ਇੱਕ ਪਾਸੇ ਦੇਵਤੇ ਨੇ, ਇੱਕ ਪਾਸੇ ਰਾਖਸ਼ ਨੇ, ਲੜਾਈ ਸੀ ਇਹ। ਗੁਰਮੁਖ ਪਾਸੇ ਬੈਠੇ ਸੀ ਇਹ ਤੋਂ ਲੜਾਈ ਤੋਂ। ਉਹਨਾਂ ਨੇ ਕੀ ਲੈਣਾ ਸੀ ਲੜਾਈ ਤੇ? ਉਹ ਦੇਖਦੇ ਤੇ ਇਹਨੂੰ। ਜੈਸੇ ਕਰਮ ਕੀਤੇ ਨੇ ਉਸੇ ਭਰਦੇ ਨੇ, ਭਰਦੇ ਰਹੇ ਨੇ। ਇੱਕ ਵਾਰ ਭਰੇ ਨੇ, ਕਈ ਵਾਰ ਭਰੇ ਨੇ। Guru ਨੂੰ ਛੱਡ ਕੇ, ਸੱਚ ਨੂੰ ਛੱਡ ਕੇ ਇਹੀ ਹਾਲ ਹੁੰਦਾ। ਛੇਵੇਂ ਪਾਤਸ਼ਾਹ ਤੇ 3-4 ਵਾਰ ਚੜ੍ਹ ਕੇ ਆਏ ਫੌਜਾਂ, ਕੀ ਲੈ ਕੇ ਗਈਆਂ? 4 ਵਾਰ ਚੜ੍ਹ ਕੇ ਲੈ ਕੇ ਗਏ ਸਾਰੇ। ਨਾਲੇ ਉਹ ਕਿਸੇ ਨੂੰ ਕੁਝ ਕਹਿੰਦੇ ਨਹੀਂ ਸੀ, ਉਹ ਤਾਂ ਹਮਲਾ ਨਹੀਂ ਸੀ ਕਰਦੇ, ਪਿੱਛੇ ਨਹੀਂ ਭੱਜੇ।
ਸਵਈਆ। ਛੀਨ ਭੰਡਾਰ ਲਿਓ ਹੈ ਕੁਬੇਰ, ਤੇ ਸੈਂਸੋਂ ਤੇ ਮਨ ਮਾਲ ਛਡਾਈ।
ਛੀਨ ਭੰਡਾਰ ਲਿਓ ਹੈ ਕਬੀਰ, ਸਾਰੇ ਭੰਡਾਰੇ ਛੀਨ ਲਏ, ਸਾਰੇ ਖਜ਼ਾਨੇ ਖੋਹ ਲਏ। ਕੁਬੇਰ ਦਾ ਬੜਾ ਖਜ਼ਾਨਾ ਕਹਿੰਦੇ ਨੇ ਨਾ, ਸਾਰੇ ਅੰਨ ਧਨ ਦੇ ਜਿੰਨੇ ਭੰਡਾਰ ਤੇ ਸਾਰੇ ਛੀਨ ਕੇ ਕੁਬੇਰ ਖਜ਼ਾਨੇ ਤੇ ਵੀ ਕਬਜ਼ਾ ਕਰ ਲਿਆ। ਉਹ ਜਿਹੜੀ ਮਾਲਾ ਫੇਰਦੇ ਤੇ ਨਾ, ਮਾਲਾ ਫੇਰਨ ਵਾਲੇ, ਉਹ ਮਾਲਾ ਮਣੀਆਂ ਦੀ ਫੇਰਦੇ ਤੇ ਹੀਰਿਆਂ ਦੀ ਮਾਲਾ ਹੁਣ ਵੀ ਬਣਾਉਂਦੇ ਨੇ ਜਿਹੜੇ ਅਮੀਰ ਆਦਮੀ ਨੇ ਨਾ, ਹਾਰ ਪਾਉਂਦੇ ਨੇ ਨਾ, ਜਿਹੜੇ ਹਾਰ ਨਹੀਂ ਹੁੰਦੇ ਮਾਲਾ ਹੁੰਦੀ ਹੈ। ਉਹ ਛਡਾਤੀ ਮਾਲਾ ਫੇਰਨ ਵਾਲੇ ਬੰਦ ਕਰਤੇ। ਇਹ ਕੌਣ ਨੇ? ਸ਼ੇਖ ਨੇ।
ਤੇ ਸੇਸੋਂ ਤੇ ਮਨ ਮਾਲ ਛਡਾਈ।
ਸ਼ੇਖ ਕੌਣ ਨੇ? ਸ਼ੇਖ ਨਹੀਂ, ਸ਼ੇਖ ਨਾਗ ਨਹੀਂ ਹੁੰਦਾ ਅਸਲ 'ਚ। ਸ਼ੇਖ ਕਹਿੰਦੇ ਨੇ ਉਹਨੂੰ ਜਿਹੜਾ ਸਿਆਣਾ ਬੰਦਾ ਹੋਵੇ, ਗਿਆਨਵਾਨ ਹੋਵੇ। ਸ਼ੇਖ ਇਹਨਾਂ ਦੇ ਵਿੱਚ ਨੇ ਮੁਸਲਮਾਨਾਂ 'ਚ। ਸ਼ੇਖ ਦਾ ਹੀ ਸ਼ੇਖ ਬਣਿਆ, ਪਹਿਲਾਂ ਸ਼ੇਖ ਲਫ਼ਜ਼ ਆਇਆ,
ਸੇਸੋਂ ਤੇ ਮਨ ਮਾਲ ਛਡਾਈ।
ਉਹਨਾਂ ਤੇ ਮਾਲਾ ਛਡਾ ਦਿੱਤੀ।
ਛੀਨ ਭੰਡਾਰ ਲਿਓ ਹੈ ਕੁਬੇਰ, ਤੇ ਸੈਂਸੋਂ ਤੇ ਮਨ ਮਾਲ ਛਡਾਈ।
ਸ਼ੇਖ ਹੂੰ ਤੇ ਸ਼ੇਖ ਹੂੰ ਤੇ ਸ਼ੇਖ ਹੁੰਦਾ ਸ਼ੇਖ, ਸ਼ੇਖ ਨੂੰ ਸ਼ੇਖ ਕਹਿੰਦੇ ਨੇ
ਸੇਸ ਹੂੰ ਤੇ ਮਲ, ਸੇਸ ਹੂੰ ਤੇ ਮਨ
ਜਿਹੜੇ ਮਾਲਾ ਫੇਰਨ ਵਾਲੇ ਤੇ।
ਮਾਲ ਛਡਾਈ।
ਹਾਂ, ਉਹ ਸੱਪ ਤੇ ਕੀ ਛਡਾਉਣੀ ਸੀ ਹੈ? ਸੱਪ ਕੋ ਮਾਲਾ ਕਿੱਥੇ ਹੁੰਦੀ ਹੈ, ਮਣੀ ਕਿੱਥੇ ਹੁੰਦੀ ਹੈ? ਉਹਨੇ ਮਾਲਾ ਫੇਰਨ ਵਾਲੇ ਸੀ ਨਾ, ਇਹਨਾਂ ਦੇ ਬੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ, ਉਹ ਲੈ ਕੇ ਹੀਰੇ ਜਵਾਹਰਾਤ ਤੇ ਇਹਨਾਂ ਦੀ ਮਾਲਾ ਬਣੀ ਹੋਈ ਸੀ, ਉਹ ਫੇਰਦੇ ਤੇ ਉਹ।